ਕਾਰੋਬਾਰ ਸੰਬੰਧੀ ਇਸ਼ਤਿਹਾਰ ਲਗਵਾਉਣ ਲਈ ਸੰਪਰਕ ਕਰੋ ਸਾਡੇ ਨੰਬਰ ਦੋ ਜ਼ੀਰੋ ਇੱਕ ਤਿੰਨ ਇੱਕ ਦੋ ਚਾਰ ਇੱਕ ਅੱਠ ਜ਼ੀਰੋ ਜਾਂ ਸਾਡੀ Email ਆਈਡੀ preetnamausa at gmail dot com।
ਪਿਛਲੇ ਦਿਨਾਂ ਵਿੱਚ ਥੋੜ੍ਹਾ ਜਿਹਾ ਹੀਟ ਵੇਵ ਤੋਂ ਰਾਹਤ ਮਿਲੀ ਸੀ, ਬਟ ਹੁਣ ਦੋ ਦਿਨਾਂ ਤੋਂ ਫਿਰ ਜਿਹੜਾ ਟੈਂਪਰੇਚਰ ਦੇ ਵਿੱਚ ਰਾਈਜ਼ ਆਬਜ਼ਰਵ ਕੀਤੀ ਗਈ ਹੈ ਔਰ ਟੈਂਪਰੇਚਰ ਚਾਲੀ ਡਿਗਰੀ ਸੈਂਟੀਗ੍ਰੇਡ ਤੋਂ ਫਿਰ ਉੱਪਰ ਚਲਾ ਗਿਆ। ਕੱਲ੍ਹ ਦਾ ਡੇ ਟਾਈਮ ਟੈਂਪਰੇਚਰ ਇਕਤਾਲੀ ਪੁਆਇੰਟ ਅੱਠ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਦੋਂ ਕਿ ਕੱਲ੍ਹ ਦਾ ਨਾਰਮਲ ਡੇ ਟਾਈਮ ਟੈਂਪਰੇਚਰ ਸੈਂਤੀ ਪੁਆਇੰਟ ਦੋ ਡਿਗਰੀ ਸੈਂਟੀਗ੍ਰੇਡ ਸੀ। ਸੋ ਇਹ ਲਗਭਗ ਚਾਰ ਪੁਆਇੰਟ ਛੇ ਡਿਗਰੀ ਸੈਂਟੀਗ੍ਰੇਡ ਨਾਰਮਲ ਤੋਂ ਉੱਪਰ ਆਬਜ਼ਰਵ ਕੀਤਾ ਗਿਆ। ਇਸੇ ਤਰ੍ਹਾਂ ਅੱਜ ਦਾ ਮਿਨੀਮਮ ਟੈਂਪਰੇਚਰ ਉਨੱਤੀ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਦੋਂ ਕਿ ਅੱਜ ਦਾ ਨਾਰਮਲ ਮਿਨੀਮਮ ਟੈਂਪਰੇਚਰ ਛੱਬੀ ਪੁਆਇੰਟ ਸੱਤ ਡਿਗਰੀ ਸੈਂਟੀਗ੍ਰੇਡ ਸੀ। ਇਹ ਵੀ ਲਗਭਗ ਦੋ ਪੁਆਇੰਟ ਸੱਤ ਡਿਗਰੀ ਸੈਂਟੀਗ੍ਰੇਡ ਨਾਰਮਲ ਤੋਂ ਉੱਪਰ ਆਬਜ਼ਰਵ ਕੀਤਾ ਗਿਆ। ਸੋ ਅਸੀਂ ਦੇਖ ਸਕਦੇ ਹਾਂ ਕਿ ਇੱਕ ਵਾਰ ਫਿਰ ਜਿਹੜਾ ਟੈਂਪਰੇਚਰ ਦੇ ਵਿੱਚ ਰਾਈਜ਼ ਆਬਜ਼ਰਵ ਕੀਤੀ ਗਈ ਹੈ ਔਰ ਹੀਟ ਸਟ੍ਰੈਸ ਕੰਡੀਸ਼ਨਸ ਅਸੀਂ ਫਿਰ ਦੇਖ ਰਹੇ ਹਾਂ। ਔਰ ਇਹਦੇ ਨਾਲ ਨਾਲ ਕਿਉਂਕਿ ਮੋਇਸਚਰ ਦੇ ਵਿੱਚ ਵੀ ਹੁਣ ਥੋੜ੍ਹੀ ਇਨਕਰੀਜ਼ ਸਟਾਰਟ ਹੋ ਗਈ ਹੈ, ਸੋ ਇਹਦੇ ਕਰਕੇ ਅਨਕੰਫਰਟੇਬਲ ਕੰਡੀਸ਼ਨਸ ਰੀਜਨ ਦੇ ਵਿੱਚ ਬਣੀਆਂ ਹੋਈਆਂ ਨੇ। ਬਟ ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਹੀਟ ਵੇਵ ਤੋਂ ਥੋੜ੍ਹੀ ਰਾਹਤ ਜ਼ਰੂਰ ਮਿਲ ਸਕਦੀ ਹੈ। ਕੱਲ੍ਹ ਤੱਕ ਤਾਂ ਇਹ ਕੰਡੀਸ਼ਨਸ ਇਸੇ ਤਰ੍ਹਾਂ ਬਣੇ ਰਹਿਣ ਦੀ ਪ੍ਰੈਡਿਕਸ਼ਨ ਹੈ, ਬਟ ਉਹਦੇ ਤੋਂ ਬਾਅਦ ਸਤਾਈ ਤਰੀਕ ਤੋਂ ਪੰਜਾਬ ਦੇ ਵਿੱਚ ਕਿਤੇ ਕਿਤੇ ਹਲਕੀ ਬਾਰਿਸ਼ ਹੋ ਸਕਦੀ ਹੈ ਔਰ ਜਿਹੜੀਆਂ ਹੀਟ ਵੇਵ ਕੰਡੀਸ਼ਨਸ ਨੇ, ਉਹਨਾਂ ਤੋਂ ਸਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਰਾਹਤ ਮਿਲਣ ਦੀ ਪ੍ਰੈਡਿਕਸ਼ਨ ਹੈ।
ਲੱਗਦਾ ਕਿ ਜਿਹੜਾ ਮੌਨਸੂਨ ਉਹ ਵੀ ਜਲਦੀ ਦਸਤਕ ਦੇ ਰਿਹਾ ਹੈ, ਪ੍ਰੀ ਮੌਨਸੂਨ ਰਹੇਗਾ ਜਿਹੜਾ ਬਾਰਿਸ਼ ਦਾ।
ਬਿਲਕੁਲ ਜੀ, ਜਿਹੜਾ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਬਾਰਿਸ਼ ਹੋ ਰਹੀ ਹੈ, ਇਹਨੂੰ ਅਸੀਂ ਪ੍ਰੀ ਮੌਨਸੂਨ ਬਾਰਿਸ਼ ਕਹਿ ਸਕਦੇ ਹਾਂ ਔਰ ਨਾਰਮਲ ਜੋ ਟਾਈਮ ਮੌਨਸੂਨ ਦਾ ਪੰਜਾਬ ਦੇ ਵਿੱਚ ਦਸਤਕ ਦੇਣ ਦਾ, ਉਹ ਇੱਕ ਜੁਲਾਈ ਹੈ। ਸੋ ਉਹਦੇ ਅਰਾਊਂਡ ਹੀ ਜਿਹੜਾ ਮੌਨਸੂਨ ਪੰਜਾਬ ਦੇ ਵਿੱਚ ਐਕਸਪੈਕਟਡ ਹੈ।
ਤੇ ਲੋਕਾਂ ਨੂੰ ਕੀ ਸਲਾਹ ਦੇਣਾ ਚਾਹੋਗੇ ਕਿਸਾਨਾਂ ਵਾਸਤੇ?
ਲੋਕਾਂ ਨੂੰ, ਫਾਰਮਰਸ ਨੂੰ ਅਸੀਂ ਇਹੀ ਦੱਸ ਸਕਦੇ ਹਾਂ ਜੀ ਕਿ ਹੀਟ ਵੇਵ ਕੰਡੀਸ਼ਨਸ ਕੱਲ੍ਹ ਤੋਂ ਸਾਨੂੰ ਰਿਲੀਫ ਮਿਲ ਸਕਦਾ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਥੋੜ੍ਹੀ ਬਾਰਿਸ਼ ਵੀ ਹੋ ਸਕਦੀ ਹੈ। ਸੋ ਜੇ ਫਾਰਮਰਸ ਕੁਝ ਕ੍ਰੌਪਸ ਦੀ ਹਾਰਵੈਸਟਿੰਗ, ਜਿਵੇਂ ਮੂੰਗੀ ਦੀ ਜਾਂ ਕਿਸੇ ਹੋਰ ਕ੍ਰੌਪਸ ਦੀ ਕਰ ਰਹੇ ਨੇ, ਤਾਂ ਉਹਨਾਂ ਨੂੰ ਸਾਂਭ ਸੰਭਾਲ ਕਰ ਲੈਣੀ ਚਾਹੀਦੀ ਹੈ, ਕਿਉਂਕਿ ਆਉਣ ਵਾਲੇ ਦਿਨਾਂ ਵਿੱਚ ਥੋੜ੍ਹੀ ਬਾਰਿਸ਼ ਹੋ ਸਕਦੀ ਹੈ। ਔਰ ਆਮ ਲੋਕਾਂ ਨੂੰ ਵੀ ਇਹੀ ਸਲਾਹ ਦੇ ਸਕਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਬਾਰਿਸ਼ ਦੇ ਚਾਂਸਸ ਨੇ, ਟੈਂਪਰੇਚਰ ਦੇ ਵਿੱਚ ਥੋੜ੍ਹੀ ਗਿਰਾਵਟ ਜ਼ਰੂਰ ਆ ਸਕਦੀ ਹੈ, ਪਰ ਕਿਉਂਕਿ ਜਿਹੜੀ ਹਵਾ ਦੇ ਵਿੱਚ ਮੋਇਸਚਰ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵਧਣ ਦੀ ਪ੍ਰੈਡਿਕਸ਼ਨ ਹੈ, ਸੋ ਉਹਦੇ ਕਰਕੇ ਕਈ ਵਾਰੀ ਕਾਫੀ ਅਨਕੰਫਰਟੇਬਲ ਕੰਡੀਸ਼ਨਸ ਹੋ ਜਾਂਦੀਆਂ ਨੇ। ਸੋ ਸਾਰਿਆਂ ਨੂੰ ਸਿਹਤ ਦਾ ਵੀ ਧਿਆਨ ਰੱਖਣਾ ਚਾਹੀਦਾ, ਜਿਹੜੀ ਹੈਲਦੀ ਡਾਈਟ ਲੈਣੀ ਚਾਹੀਦੀ ਹੈ, ਲਿਕੁਇਡਸ ਵੱਧ ਤੋਂ ਵੱਧ ਲੈਂਦੇ ਰਹਿਣਾ ਚਾਹੀਦਾ, ਤਾਂ ਕਿ ਜਿਹੜੀਆਂ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਨੇ, ਇਹਨਾਂ ਦਾ ਕੋਈ ਨੁਕਸਾਨ ਨਾ ਹੋ ਸਕੇ।
ਮੈਂ ਕੋਈ ਅਲਰਟ ਵਗੈਰਾ ਜਾਰੀ ਕੀਤਾ ਮੌਸਮ?
ਅਲਰਟ, ਹੀਟ ਵੇਵ ਦਾ ਅਲਰਟ ਅੱਜ ਤੱਕ ਯੈਲੋ ਅਲਰਟ ਸੀ, ਕੱਲ੍ਹ ਔਰ ਅੱਜ ਯੈਲੋ ਅਲਰਟ ਸੀ, ਬਟ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਆਈਐਮਡੀ ਵੱਲੋਂ ਅਲਰਟ ਜਾਰੀ ਨਹੀਂ ਕੀਤਾ ਗਿਆ।
ਇਸ ਵੇਲੇ ਦੀ ਵੱਡੀ ਖਬਰ, ਵਾਰਿਸ ਪੰਜਾਬ ਦੇ ਮੁਖੀ ਅੰਮ੍ਰਿਤਪਾਲ ਸਿੰਘ ਦੇ ਸਮਰਥਕ ਭਗਵੰਤ ਸਿੰਘ ਉਰਫ ਪ੍ਰਧਾਨ ਮੰਤਰੀ ਬਾਜੇਕੇ ਨੇ ਚੋਣ ਲੜਨ ਦਾ ਐਲਾਨ ਕੀਤਾ ਹੈ। ਇਸ ਗੱਲ ਦਾ ਐਲਾਨ ਉਹਨਾਂ ਦੇ ਪੁੱਤਰ ਆਕਾਸ਼ਦੀਪ ਸਿੰਘ ਨੇ ਇੰਸਟਾਗ੍ਰਾਮ ਤੇ ਲਾਈਵ ਹੋ ਕੇ ਕੀਤਾ ਹੈ। ਭਗਵੰਤ ਸਿੰਘ ਨੇ ਇਹ ਫੈਸਲਾ ਅੰਮ੍ਰਿਤਪਾਲ ਸਿੰਘ ਦੇ ਖਡੂਰ ਸਾਹਿਬ ਤੋਂ ਲੋਕ ਸਭਾ ਚੋਣ ਜਿੱਤਣ ਤੋਂ ਬਾਅਦ ਲਿਆ।
ਪ੍ਰਧਾਨ ਮੰਤਰੀ ਬਾਜੇਕੇ ਗਿੱਦੜਬਾਹਾ ਵਿਧਾਨ ਸਭਾ ਸੀਟ ਤੋਂ ਚੋਣ ਲੜਨਗੇ। ਇੱਥੋਂ ਉਹਨਾਂ ਦਾ ਸਿਆਸੀ ਕਰੀਅਰ ਸ਼ੁਰੂ ਹੋਣ ਜਾ ਰਿਹਾ ਹੈ। ਬਾਜੇਕੇ ਕਿਸਾਨ ਅੰਦੋਲਨ ਵਿੱਚ ਵੀ ਕਾਫੀ ਸਰਗਰਮ ਰਹੇ ਨੇ। ਉਹ ਅਕਸਰ ਕਿਸਾਨਾਂ ਦੇ ਅੰਦੋਲਨ ਦੀਆਂ ਵੀਡੀਓ ਸੋਸ਼ਲ ਮੀਡੀਆ ਤੇ ਲੋਕਾਂ ਨਾਲ ਸ਼ੇਅਰ ਕਰਦੇ ਰਹਿੰਦੇ ਨੇ। ਦੱਸ ਦਈਏ, ਕਾਂਗਰਸ ਦੇ ਸੂਬਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਗਿੱਦੜਬਾਹਾ ਸੀਟ ਤੋਂ ਵਿਧਾਨ ਸਭਾ ਚੋਣ ਜਿੱਤੀ ਸੀ। ਹੁਣ ਸੰਸਦ ਮੈਂਬਰ ਬਣਨ ਤੋਂ ਬਾਅਦ ਇਸ ਸੀਟ ਤੇ ਵਿਧਾਨ ਸਭਾ ਉਪ ਚੋਣ ਹੋਣੀ ਹੈ। ਭਗਵੰਤ ਸਿੰਘ ਉਰਫ ਪ੍ਰਧਾਨ ਮੰਤਰੀ ਬਾਜੇਕੇ ਅੰਮ੍ਰਿਤਪਾਲ ਸਿੰਘ ਨਾਲ ਡਿਬਰੂ ਜੇਲ੍ਹ ਵਿੱਚ ਬੰਦ ਨੇ। ਅੰਮ੍ਰਿਤਪਾਲ ਸਿੰਘ ਦੇ ਨਜ਼ਦੀਕੀ ਭਗਵੰਤ ਸਿੰਘ ਬਾਜੇਕੇ ਨੂੰ ਪੁਲਿਸ ਨੇ ਅਠਾਰਾਂ ਮਾਰਚ ਦੋ ਹਜ਼ਾਰ ਚੌਵੀ ਨੂੰ ਗ੍ਰਿਫਤਾਰ ਕੀਤਾ ਸੀ। ਜਦੋਂ ਪੁਲਿਸ ਬਾਜੇਕੇ ਦਾ ਪਿੱਛਾ ਕਰ ਰਹੀ ਸੀ ਤਾਂ ਉਹ ਫੇਸਬੁੱਕ ਤੇ ਲਾਈਵ ਹੋ ਗਿਆ। ਮੋਗਾ ਪੁਲਿਸ ਨੇ ਕਾਫੀ ਮੁਸ਼ੱਕਤ ਤੋਂ ਬਾਅਦ ਉਸ ਨੂੰ ਫੜ ਲਿਆ। ਜੇਕਰ ਬਾਜੇਕੇ ਚੋਣ ਲੜਦੇ ਨੇ ਤਾਂ ਉਹਨਾਂ ਨੂੰ ਵੀ ਜੇਲ੍ਹ 'ਚੋਂ ਚੋਣ ਲੜਨੀ ਪਵੇਗੀ। ਪੰਜਾਬ ਦੇ ਖਡੂਰ ਸਾਹਿਬ ਸੀਟ ਤੋਂ ਲੋਕ ਸਭਾ ਮੈਂਬਰ ਚੁਣੇ ਗਏ ਅੰਮ੍ਰਿਤਪਾਲ ਸਿੰਘ ਤੇ ਭਗਵੰਤ ਸਿੰਘ ਬਾਜੇਕੇ ਨੂੰ ਰਾਸ਼ਟਰੀ ਸੁਰੱਖਿਆ ਐਕਟ ਤਹਿਤ ਗ੍ਰਿਫਤਾਰ ਕੀਤਾ ਗਿਆ ਸੀ। ਹੁਣ ਤੱਕ ਪੰਜਾਬ ਦੀ ਗਿੱਦੜਬਾਹਾ ਵਿਧਾਨ ਸਭਾ ਸੀਟ ਤੋਂ ਕਾਂਗਰਸ ਦੇ ਉੱਘੇ ਆਗੂ ਅਮਰਿੰਦਰ ਸਿੰਘ ਰਾਜਾ ਵੜਿੰਗ ਵਿਧਾਇਕ ਸਨ। ਭਗਵੰਤ ਸਿੰਘ ਉਰਫ ਪ੍ਰਧਾਨ ਮੰਤਰੀ ਬਾਜੇਕੇ ਦਾ ਨਾਂ ਐਲਾਨ ਹੋਣ ਤੋਂ ਬਾਅਦ ਪੰਜਾਬ ਦੀ ਸਿਆਸਤ ਗਰਮਾ ਗਈ। ਇਸ ਸੀਟ ਤੇ ਲੰਬੇ ਸਮੇਂ ਤੋਂ ਕਾਂਗਰਸ ਦਾ ਕਬਜ਼ਾ ਰਿਹਾ। ਹੁਣ ਦੇਖਣਾ ਇਹ ਹੋਵੇਗਾ ਕਿ ਵਾਰਿਸ ਪੰਜਾਬ ਦੇ ਮੁਖੀ ਅੰਮ੍ਰਿਤਪਾਲ ਸਿੰਘ ਵਾਂਗ ਪ੍ਰਧਾਨ ਮੰਤਰੀ ਬਾਜੇਕੇ ਵੀ ਜਿੱਤਦੇ ਨੇ ਜਾਂ ਫਿਰ ਨਹੀਂ। ਹੁਣ ਤੁਹਾਨੂੰ ਦੱਸਦੇ ਹਾਂ ਕਿ ਭਗਵੰਤ ਸਿੰਘ ਉਰਫ ਪ੍ਰਧਾਨ ਮੰਤਰੀ ਬਾਜੇਕੇ ਹੈ ਕੌਣ। ਐਨਐਸਏ ਤਹਿਤ ਅੰਮ੍ਰਿਤਪਾਲ ਸਿੰਘ ਸਮੇਤ ਡਿਬਰੂ ਜੇਲ੍ਹ ਵਿੱਚ ਬੰਦ ਪ੍ਰਧਾਨ ਮੰਤਰੀ ਬਾਜੇਕੇ ਮੋਗਾ ਦੇ ਪਿੰਡ ਧਰਮਕੋਟ ਦਾ ਵਸਨੀਕ ਹੈ। ਪਿਛਲੇ ਹਫ਼ਤੇ ਜਦੋਂ ਭਗਵੰਤ ਸਿੰਘ ਦੀ ਸਿਹਤ ਵਿਗੜੀ ਗਈ ਸੀ ਤਾਂ ਪਰਿਵਾਰ ਨੇ ਉਹਨਾਂ ਨੂੰ ਪੰਜਾਬ ਦੀ ਜੇਲ੍ਹ ਵਿੱਚ ਬੰਦ ਰੱਖਣ ਦੀ ਮੰਗ ਕੀਤੀ ਸੀ। ਪੁਲਿਸ ਦਸਤਾਵੇਜ਼ ਅਨੁਸਾਰ ਭਗਵੰਤ ਸਿੰਘ ਅੱਠਵੀਂ ਪਾਸ ਹੈ। ਉਸ ਕੋਲ ਚਾਰ ਏਕੜ ਜ਼ਮੀਨ ਹੈ ਤੇ ਇੱਕ ਘਰ ਵੀ ਹੈ। ਉਹ ਅਕਸਰ ਸੋਸ਼ਲ ਮੀਡੀਆ ਤੇ ਲੋਕਾਂ ਨੂੰ ਗਾਲਾਂ ਕੱਢਦਾ ਦੇਖਿਆ ਜਾਂਦਾ ਹੈ। ਪਿੰਡ ਦੇ ਲੋਕਾਂ ਨਾਲ ਉਸਦੇ ਸਬੰਧ ਚੰਗੇ ਨਹੀਂ ਨੇ। ਅੰਮ੍ਰਿਤਪਾਲ ਸਿੰਘ ਦੇ ਸੰਪਰਕ 'ਚ ਆਉਣ ਤੋਂ ਬਾਅਦ ਭਗਵੰਤ ਸਿੰਘ ਦੇ ਖਿਲਾਫ ਜਨਤਕ ਤੌਰ ਤੇ ਹਥਿਆਰਾਂ ਦੀ ਨਿਸ਼ਾਨਦੇਹੀ ਕਰਨ ਦਾ ਮਾਮਲਾ ਦਰਜ ਕੀਤਾ ਗਿਆ ਸੀ। ਉਸ ਕੋਲ ਕੋਈ ਵੀ ਹਥਿਆਰਾਂ ਦਾ ਲਾਇਸੈਂਸ ਨਹੀਂ ਸੀ। ਭਗਵੰਤ ਸਿੰਘ ਖਿਲਾਫ ਹੁਣ ਤੱਕ ਕੁੱਲ ਅੱਠ ਕੇਸ ਦਰਜ ਨੇ।
ਸਾਡਾ ਰਾਜੀਨਾਮਾ, ਸਾਡਾ ਰਾਜੀਨਾਮਾ।
ਤਸਵੀਰਾਂ ਮੋਗਾ ਦੇ ਫਤਿਹਗੜ੍ਹ ਪੰਚਤੂਰ ਦੀਆਂ ਨੇ, ਜਿੱਥੇ ਇੱਕ ਨੌਜਵਾਨ ਦੀ ਪੁਲਿਸ ਮੁਲਾਜ਼ਮ ਵੱਲੋਂ ਕੁੱਟਮਾਰ ਕਾਰਨ ਮੌਤ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਘਟਨਾ ਦੀ ਸੂਚਨਾ ਮਿਲਦੇ ਹੀ ਪੁਲਿਸ ਦੇ ਸੀਨੀਅਰ ਅਧਿਕਾਰੀ ਪੁਲਿਸ ਥਾਣਾ ਫਤਿਹਗੜ੍ਹ ਪੰਚਤੂਰ ਵਿਖੇ ਪਹੁੰਚ ਗਏ ਨੇ। ਜਾਣਕਾਰੀ ਮੁਤਾਬਿਕ ਗੁਰਪ੍ਰੀਤ ਸਿੰਘ ਪੁੱਤਰ ਪਿੱਪਲ ਸਿੰਘ ਵਾਸੀ ਫਤਿਹਗੜ੍ਹ ਪੰਚਤੂਰ ਨੇ ਦੱਸਿਆ ਕਿ ਉਹ ਵਿਜੇ ਕੁਮਾਰ ਪੁੱਤਰ ਬਲਕਾਰ ਸਿੰਘ ਘਰੇਲੂ ਕੰਮ ਲਈ ਮੋਟਰਸਾਈਕਲ ਤੇ ਸਵਾਰ ਹੋ ਕੇ ਪਿੰਡ ਖੰਨਾ ਰਾਹੀਂ ਆਪਣੀ ਰਿਸ਼ਤੇਦਾਰੀ ਵਿੱਚ ਜਾ ਰਹੇ ਸਨ। ਸਤਲੁਜ ਦਰਿਆ ਤੇ ਬੇੜੀ ਨਾ ਮਿਲਣ ਕਾਰਨ ਉਹ ਵਾਪਸ ਆ ਰਹੇ ਸਨ ਤਾਂ ਕਿ ਲਲਿਹਾਦੀ ਥਾਣਾ ਮੰਡੀ ਵਿਖੇ ਜ਼ਿਲ੍ਹਾ ਮੋਗਾ ਕੋਲ ਸਾਹਮਣੇ ਆ ਰਹੀ ਸਵਿਫਟ ਡੀਵੀਡੀਆਈ ਕਾਰ ਵਿੱਚ, ਜਿਸ ਵਿੱਚ ਪੰਜਾਬ ਪੁਲਿਸ ਦੇ ਮੁਲਾਜ਼ਮ ਚੌਂਕੀ ਜੋਗੇਵਾਲ ਸਵਾਰ ਸਨ, ਨੇ ਮੋਟਰਸਾਈਕਲ ਨੂੰ ਟੱਕਰ ਮਾਰ ਦਿੱਤੀ। ਪੁਲਿਸ ਮੁਲਾਜ਼ਮਾਂ ਨੇ ਕਾਰ ਤੋਂ ਉਤਰਦੇ ਹੀ ਉਹਨਾਂ ਦੀ ਤਲਾਸ਼ੀ ਲੈਣੀ ਸ਼ੁਰੂ ਕਰ ਦਿੱਤੀ, ਜਦਕਿ ਉਹਨਾਂ ਕੋਲ ਕੋਈ ਵੀ ਇਤਰਾਜ਼ਯੋਗ ਚੀਜ਼ ਨਹੀਂ ਮਿਲੀ। ਇਸ ਇਸੇ ਦੌਰਾਨ ਮੁਲਾਜ਼ਮ ਪ੍ਰਤਾਪ ਸਿੰਘ ਨੇ ਵਿਜੇ ਕੁਮਾਰ ਨਾਲ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਉਸ ਨੇ ਵਿਜੇ ਦੇ ਮੂੰਹ ਵਿੱਚ ਸੱਟਾਂ ਮਾਰੀਆਂ ਤੇ ਉਸ ਦੇ ਗਲ ਵਿੱਚ ਪਏ ਪਰਨੇ ਨਾਲ ਗਲਾ ਘੁੱਟਿਆ। ਗੁਰਪ੍ਰੀਤ ਨੇ ਉਸ ਨੂੰ ਛੁਡਾਉਣ ਦੀ ਕੋਸ਼ਿਸ਼ ਕੀਤੀ, ਪਰ ਵਿਜੇ ਜ਼ਮੀਨ ਤੇ ਡਿੱਗ ਪਿਆ ਤੇ ਉਸ ਦੇ ਮੂੰਹ ਵਿੱਚੋਂ ਖੂਨ ਨਿਕਲਣਾ ਸ਼ੁਰੂ ਹੋ ਗਿਆ। ਇਸ ਦੌਰਾਨ ਵਿਜੇ ਦੀ ਮੌਤ ਹੋ ਗਈ। ਇਹ ਦੇਖ ਕੇ ਪੁਲਿਸ ਮੁਲਾਜ਼ਮ ਉੱਥੋਂ ਭੱਜ ਗਏ। ਪਰਿਵਾਰ ਵਾਲਿਆਂ ਨੇ ਵਿਜੇ ਕੁਮਾਰ ਦੀ ਲਾਸ਼ ਨੂੰ ਥਾਣੇ ਦੇ ਸਾਹਮਣੇ ਰੱਖ ਕੇ ਇਨਸਾਫ ਦੀ ਮੰਗ ਕੀਤੀ ਹੈ।
ਮੇਰਾ ਨਾਮ ਮੇਰਾ ਨਾਮ ਗੁਰਪ੍ਰੀਤ ਸਿੰਘ, ਸਾਨੂੰ ਪਿੱਪਲ ਸਿੰਘ, ਪਿੰਡ ਫਤਿਹਗੜ੍ਹ ਪੰਜਤੂਰ, ਜ਼ਿਲ੍ਹਾ ਮੋਗਾ।
ਕੀ ਨਾਮ ਤੇਰਾ? ਕੀ ਘਟਨਾ ਕੀ ਵਾਪਰੀ ਤੁਹਾਡੇ ਨਾਲ?
ਘਟਨਾ ਵਾਪਰੀ ਜੀ, ਮੈਂ ਮੈਂ ਤੇ ਮੇਰਾ ਚਾਚੇ ਦਾ ਮੁੰਡਾ, ਕਜ਼ਨ ਬ੍ਰਦਰ, ਅਸੀਂ ਆਪਣੇ ਸਹੁਰਿਆਂ ਤੇ ਜਾ ਰਹੇ ਸੀਗੇ।
ਕੀ ਨਾਮ ਸੀ ਉਹਦਾ?
ਵਿਜੇ ਕੁਮਾਰ ਜੀ, ਜਿਹਦੀ ਡੈਥ ਹੋਈ ਆ, ਉਸ ਬੰਦੇ ਦਾ ਨਾਮ ਵਿਜੇ ਕੁਮਾਰ ਆ।
ਠੀਕ।
ਅਸੀਂ ਆਪਣੇ ਸਹੁਰਿਆਂ ਤੇ ਜਾ ਰਹੇ ਸੀਗੇ। ਅਸੀਂ ਉਦੋਂ ਬੇੜੀ ਨਾ ਮਿਲਣ ਦੇ ਕਰਕੇ ਵਾਪਸੀ ਆ ਰਹੇ ਤੇ ਸਾਡੇ ਅੱਗੇ ਲਿਆ ਕੇ ਉਹਨੇ ਗੱਡੀ ਮਾਰੀ ਮੁਲਾਜ਼ਮ ਨੇ। ਉਹਦਾ ਨਾਮ ਗੁਰਪ੍ਰਤਾਪ ਗੁਰਪ੍ਰਤਾਪ ਸਿੰਘ ਆ ਉਹਦਾ ਨਾਂ, ਤੇ ਨਾਲ ਇੱਕ ਤਰਸੇਮ ਸਿੰਘ ਆ, ਜੋਗੇਵਾਲ ਥਾਣੇ ਦੇ ਆ।
ਕਿੱਥੋਂ ਦੇ ਮੁਲਾਜ਼ਮ ਸੀਗੇ?
ਇਸ ਟਾਈਮ ਤੇ ਉਸਨੇ ਸਾਡੇ ਨਾਲ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਗੱਡੀ ਦੇ ਕੋਲ ਸ- ਮਾਰ ਕੇ ਸਾਡੇ ਨਾਲ ਕੁੱਟਮਾਰ ਕਰਨ ਤੋਂ ਸ਼ੁਰੂ ਬਾਅਦ ਉਸ ਵਿਜੇ ਕੁਮਾਰ ਦਾ ਗਲਾ ਘੁੱਟਿਆ ਨੇ ਤੇ ਮੈਂ ਜਾ ਕੇ ਛੁਡਾਉਣ ਗਿਆ। ਛੁਡਾ ਕੇ ਉਸਨੇ ਜਦੋਂ ਛੱਡਿਆ ਗਲਾ ਉਹਦਾ, ਠੀਕ ਹੈ ਜੀ, ਗਲੇ ਛੱਡਣ ਦੇ ਸਾਰ ਹੀ ਉਹ ਮੂੰਹ ਭਾਰ ਸੜਕ ਤੇ ਆਣ ਕੇ ਡਿੱਗ ਗਿਆ ਤੇ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ।
ਗਲਾ ਕਾਹਦੇ ਨਾਲ ਘੁੱਟਿਆ?
ਗਲਾ ਉਸਨੇ ਪਰਨਾ ਪਰਨਾ ਹੀ ਉਹਦੇ ਗਲ ਦੇ ਵਿੱਚ ਮੇਰੇ ਬ੍ਰਦਰ ਦੇ, ਉਸ ਪਰਨੇ ਦੇ ਨਾਲ ਹੀ ਗਲਾ ਘੁੱਟਤਾ ਉਹਦਾ।
ਕਿੰਨੇ ਵਜੇ ਦੀ ਘਟਨਾ ਹੈ?
ਇਹ ਇੱਕ ਡੇਢ ਦੇ ਵਿੱਚ ਦੀ ਵਿੱਚ ਘਟਨਾ ਜੀ। ਤੇ ਉਸਨੇ ਬਾਅਦ ਵਿੱਚ ਮੇਰੇ ਵੀ ਗਲ ਪਿਆ, ਮੇਰੇ ਵੀ ਗਲ ਦੇ ਵਿੱਚ ਪਰਨਾ ਪਾ ਕੇ ਮੇਰੇ ਵੀ ਨੀਲ ਪਾਏ ਸਿਰ ਦੇ ਵਿੱਚ, ਮੇਰੇ ਵੀ ਸੱਟਾਂ ਮਾਰੀਆਂ ਉਸ ਬੰਦੇ ਨੇ। ਮਾਸਾ ਤਰਸ ਨਹੀਂ ਕੀਤਾ ਜੀ ਉਹ ਬੰਦੇ ਨੇ। ਤੇ ਅਸੀਂ ਇੱਕੋ ਗੱਲ ਕਹਿੰਦੇ ਆ, ਸਾਨੂੰ ਇਨਸਾਫ ਚਾਹੀਦਾ ਸਾਡੇ ਭਰਾ ਦਾ।
ਹਾਂਜੀ ਭੈਣ ਜੀ, ਕੀ ਕਹਿਣਾ ਚਾਹੁੰਦੇ ਤੁਸੀਂ?
ਵੀਰੇ, ਇੱਕ ਸਾਡਾ ਲਿਆ ਭਰਾ ਉਹਨੇ ਖੋ, ਠੀਕ ਆ। ਉਸ ਬੰਦੇ ਦੇ ਮੂੰਹ ਨੂੰ ਤੇ ਲੱਗਾ ਹੋਇਆ ਵਾ ਲਹੂ, ਠੀਕ ਆ। ਸਾਨੂੰ ਮੇਰੇ ਭਰਾ ਦਾ ਇਸ ਦਾ ਵੀ ਸਾਨੂੰ ਖਤਰਾ। ਇੱਕ ਤਾਂ ਸਾਡੇ ਤੋਂ ਉਹਨੇ ਲਿਆ ਖੋਹ, ਠੀਕ ਆ। ਜੇ ਸਾਡੇ ਬਾਈ ਚਾਂਸ ਇਹ ਮੁੰਡੇ ਨੂੰ ਵੀ ਕੁਝ ਹੋ ਗਿਆ, ਅਸੀਂ ਉਸ ਮੁਲਾਜ਼ਮ ਤੋਂ ਹੀ ਇਹ ਮੁੰਡਾ ਲੈਣਾ ਵਾ, ਠੀਕ ਆ। ਅਸੀਂ ਤਬਾਹੀ ਵੀ ਦੇਣੀ ਮਚਾ। ਸਾਨੂੰ ਇਸ ਮੁੰਡੇ ਦਾ ਵੀ ਸਾਨੂੰ ਇਨਸਾਫ ਚਾਹੀਦਾ ਸਾਡੇ ਦਾ, ਠੀਕ ਆ। ਸਾਨੂੰ ਉਸ ਮੁੰਡੇ ਦਾ ਇਨਸਾਫ ਸਾਨੂੰ ਇਸ ਦਾ ਦੇ ਦੇਵੇ, ਸਾਡੇ ਸਾਹਮਣੇ ਪੇਸ਼ ਹੋ ਜਾਵੇ, ਠੀਕ ਆ। ਅਸੀਂ ਉਹਨਾਂ ਦਾ ਖਹਿੜਾ ਛੁੱਟਿਆ, ਠੀਕ ਆ।
ਹਾਂਜੀ ਭਾਜੀ, ਕੀ ਘਟਨਾ ਹੋਈ ਅੱਜ, ਉਹਦੇ ਬਾਰੇ ਦੱਸਿਓ ਮਾੜਾ ਜਿਹਾ ਜੀ।
ਦੇਖੋ, ਇਹ ਇਹ ਬੜਾ ਮੰਦਭਾਗਾ ਅੱਜ ਕੰਮ ਹੋਇਆ। ਇੱਕ ਬੰਦਾ ਆਪਦੇ ਸਹੁਰੇ ਜਾ ਰਿਹਾ ਸੀ, ਨਾਲ ਉਹਦੇ ਉਹਦਾ ਬਾਪ ਸੀ, ਚਾਚੇ ਦਾ ਮੁੰਡਾ ਸੀ, ਮੋਟਰਸਾਈਕਲ ਤੇ ਜਾ ਰਹੇ ਸੀ। ਜੋਗੇਵਾਲ ਦੀ ਪੁਲਿਸ ਦੱਸਦੇ ਆ, ਮਖੂ ਦੀ ਪੁਲਿਸ ਦੱਸਦੇ ਆ ਕੇ ਉਹਦੇ 'ਚ ਮਾਰ ਕੇ ਗੱਡੀ ਉਹਨੂੰ ਉੱਥੋਂ ਧੂ ਕੇ ਉਹਦੇ ਗਲ 'ਚ ਪਰਨਾ ਪਾ ਕੇ ਉਹਨੂੰ ਧੂਈ ਫਿਰਦੇ ਰਹੇ। ਉਹਦਾ ਇੰਨੀ ਜ਼ੋਰ ਦੀ ਗਲ ਘੁੱਟਿਆ ਕਿ ਉਹਦੀ ਥਾਂ ਤੇ ਹੀ ਮੌਤ ਹੋ ਗਈ। ਇਹ ਕਿਹੜਾ ਇਨਸਾਫ ਆ, ਕਿਹੜਾ ਰਾਜ ਆ ਜਿੱਥੇ ਆਹ ਹਾਲਾਤ ਪੈਦਾ ਹੋ ਗਏ ਆ? ਸੋ ਮੈਨੂੰ ਤਾਂ ਕਿਸੇ ਨੇ ਇਹ ਵੀ ਦੱਸਿਆ ਵੀ ਜਿਹੜੇ ਪੁਲਿਸ ਵਾਲੇ ਨੇ ਇਹ ਕੰਮ ਕੀਤਾ, ਉਹ ਆਪ ਬਹੁਤ ਨਸ਼ੇ ਦਾ ਆਦੀ ਹੈ। ਸੋ ਕਿਤੇ ਨਾ ਕਿਤੇ ਅਸੀਂ ਸਾਰਾ ਸਾਡਾ ਸਮਾਜ ਅੱਜ ਇਕੱਠਾ ਹੋਇਆ ਵਾ। ਓਨੀ ਦੇਰ ਅਸੀਂ ਇਹ ਧਰਨਾ ਚੱਕਣਾ ਨਹੀਂ ਜਿੰਨੀ ਦੇਰ ਸਾਨੂੰ ਇਨਸਾਫ ਨਹੀਂ ਮਿਲਦਾ, ਉਹ ਬੰਦੇ ਫੜ ਕੇ ਅੰਦਰ ਨਹੀਂ ਦਿੱਤੇ ਜਾਂਦੇ।
Latest news ਸਭ ਤੋਂ ਪਹਿਲਾਂ ਆਪਣੇ ਫੋਨ ਤੇ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।